ਸਤਿ ਸ਼੍ਰੀ ਅਕਾਲ ਜੀ, ਬਲੌਗ ਲੈ ਕੇ ਹਾਜ਼ਰ ਹਾਂ ਜੀ। ਵੱਧ ਤੋਂ ਵੱਧ ਵੀਡੀਓ ਲਾਈਕ, ਸਬਸਕ੍ਰਾਈਬ, ਸ਼ੇਅਰ ਕਰੋ ਜੀ। ਆਹ ਦੇਖੋ ਜੀ, ਅੱਜ ਡਾਇਮੰਡ ਟੂਰ ਟਰੈਵਲ ਵਾਲੇ ਸਫਾਈ ਅਭਿਆਨ ਚਲਾਇਆ ਜੀ। ਅੱਜ ਇਹਨਾਂ ਨੇ ਕੰਮ ਛੱਡ ਕੇ ਆਪਣੇ ਰਿਜ਼ਕ ਦੀ ਸਫਾਈ ਕਰਨ ਲੱਗੇ ਨੇ। ਆਹ ਦੇਖੋ, ਉਹ ਮੁੰਡਾ ਸੋਨੂ ਗੱਡੀ ਧੋ ਕੇ ਹਟਿਆ ਡਿਜ਼ਾਇਰ, ਤੇ ਉਹ ਅੰਦਰ ਸੰਗਤਾਂ ਬੈਠੀਆਂ ਨੇ। ਉਹ ਦੇਖੋ ਅੰਦਰ ਬੰਦੇ ਬੈਠੇ। ਉਹ ਆਹ ਧੋ ਕੇ ਹਟਿਆ ਗੱਡੀ ਹੁਣ,
ਸਤਿ ਸ੍ਰੀ ਅਕਾਲ ਜੀ।
ਤੇ ਆਹ ਸੰਗਤਾਂ ਅੰਦਰ ਬੈਠੀਆਂ। ਆਹ ਦੇਖੋ, ਉਹ ਦੇਖੋ ਬੈਠੇ।
ਦੱਸਿਆ ਕਰਨਾ ਨਾਲ ਆਹ ਕੋਟਲੇ ਵਾਲਾ ਗੋਪੀ, ਉਹ ਸਰਹੰਦ ਵਾਲਾ।
ਦੱਸ ਤਾਂ ਦੱਸਤਾ ਹਰਵੀਰ ਜੀ ਨੇ, ਹਰਵੀਰ ਆ ਗੋਪੀ ਬੈਠਾ, ਆ ਸੋਨੂ ਗੱਡੀ ਧੋ ਕੇ ਹਟਿਆ। ਇੱਧਰ ਲੱਗੇ ਹੋਏ ਨੇ। ਆਹ ਦੇਖੋ ਡਾਇਮੰਡ ਟੂਰ ਟਰੈਵਲ। ਲੈ ਫੜ, ਇੱਧਰ ਲੱਗੇ ਹੋਏ ਨੇ ਉਸਤਾਦ ਜੀ ਸਫਾਈ ਕਰਨ ਮਹਾਰਾਜ। ਆਹ ਦੇਖੋ, ਆਹ ਵੈਕੂਮ ਪਿਆ। ਆਹ ਦੇਖੋ ਇੱਧਰ ਸਫਾਈ ਕਰਨ ਲੱਗੇ ਹੋਏ। ਆਹ ਦੇਖੋ,
ਛੱਬੀ ਅਠਾਰਾਂ ਦੀ ਸਫਾਈ ਹੋ ਰਹੀ ਆ।
ਇਹ ਸਫਾਈ ਕਰਨ ਲੱਗੇ ਹੋਏ ਨੇ। ਆਹ ਦੇਖੋ, ਧਿਆਨ ਨਾਲ ਦੇਖੋ,
ਜ਼ਰੂਰੀ ਗੱਲ ਆ, ਚਾਹੇ ਦਸ ਮਿੰਟ ਖੱਟਾ ਕਰੇ।
ਸਫਾਈ ਅਭਿਆਨ।
ਜੇ ਤਿੰਨ ਵੀ ਪੂਰਾ ਚੱਲਦਾ, ਉਹ ਆਪਣੇ ਪੈਸੇ ਸ਼ੁਰੂ ਹੋ ਜਾਂਦੇ। ਥੋੜਾ ਜਿਹਾ ਵੀ ਚੱਲ
ਪੱਟ ਪੈਂਦਾ ਸਾਰਾ ਉਹ ਹੌਲੀ ਹੌਲੀ ਚੰਗੀ ਤਰ੍ਹਾਂ ਰਗੜ ਕੇ ਪੱਟੀ ਮਾਰ ਕੇ
ਇੱਕ ਇੱਧਰ ਖੜੀ ਆ,
ਉਹ ਮਾਰਦਾ
ਆਹ ਖੜੀ ਆ ਇੱਕ ਇਕਾਹਠ ਅੱਸੀ।
ਮੈਨੂੰ ਨਾ ਥੋੜੇ ਟਾਈਮ ਬਾਅਦ ਨਾ, ਥੋੜੇ ਜਿਹੇ ਟਾਈਮ ਬਾਅਦ ਨਾ ਆਪਣੇ ਭੁਰਨੀ ਸ਼ੁਰੂ ਹੋ ਜਾਂਦੀ।
ਅੱਬਲ ਪੱਟ ਕੇ ਤਾਂ ਧਵਾਉਣਾ ਪੈਣਾ ਹਨਾ। ਇਹ ਸਭ ਤੋਂ ਪਹਿਲਾਂ ਕੰਮ ਹੋਣ ਵਾਲਾ।
ਆਪਣੇ ਰਿਜ਼ਕ ਦਾ ਸਫਾਈ ਅਭਿਆਨ ਚਲਾਇਆ ਇਹਨਾਂ ਨੇ, ਰਿਜ਼ਕ ਦੀ ਸਫਾਈ ਕਰ ਰਹੇ ਨੇ। ਬਹੁਤ ਵਧੀਆ ਗੱਲ ਆ, ਸਾਰੇ ਕੰਮਕਾਰ ਛੱਡ ਕੇ, ਕੰਮਕਾਰ ਰੋਕ ਕੇ।
ਦੂਆ ਬੋਤਲ ਵੀ ਰੱਖਿਆ ਵਾਲਾ ਥੋੜਾ ਉੱਤੇ ਲੈ ਕੇ ਜਾ।
ਆਹ ਦੇਖੋ ਜੀ, ਮਿਲਦੇ ਆ ਜੀ ਅਗਲੇ ਬਲੌਗ 'ਚ।